ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਅੱਜ ਦਾ ਜਿਹੜਾ ਉਪਾਅ ਹੈ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਉਹਨਾਂ ਦੇ ਵਿਆਹ ਦੇ ਵਿੱਚ ਰੁਕਾਵਟਾਂ ਆ ਰਹੀਆਂ ਹਨ, ਰਿਸ਼ਤੇ ਹੋ ਕੇ ਟੁੱਟ ਜਾਂਦੇ ਹਨ ਜਾਂ ਫਿਰ ਰਿਸ਼ਤਾ ਹੋਣ ਦੇ ਸਮੇਂ ਕਾਫੀ ਰੁਕਾਵਟਾਂ ਆਉਂਦੀਆਂ ਨੇ। ਅੱਜ ਦਾ ਇਹ ਉਪਾਅ ਉਹਨਾਂ ਲਈ ਹੈ, ਬਹੁਤ ਹੀ ਜ਼ਿਆਦਾ ਖਾਸ ਅਤੇ ਮਹੱਤਵਪੂਰਨ ਅੱਜ ਦੀ ਵੀਡੀਓ ਹੋਣ ਵਾਲੀ ਹੈ। ਅੱਜ ਦਾ ਉਪਾਅ ਕਰਨ ਦੇ ਨਾਲ ਜਿਹੜੇ ਲੋਕਾਂ ਦੀ ਉਮਰ ਲੰਘ ਚੁੱਕੀ ਹੈ, ਤੀਹ ਤੋਂ ਚਾਲੀ ਸਾਲ ਤੱਕ ਹੋ ਚੁੱਕੀ ਹੈ, ਉਹਨਾਂ ਦਾ ਵੀ ਇਸ ਉਪਾਅ ਨੂੰ ਕਰਨ ਦੇ ਨਾਲ ਵਿਆਹ ਹੋਵੇਗਾ। ਇਸ ਉਪਾਅ ਨੂੰ ਤੁਸੀਂ ਆਪਣੇ ਘਰ ਵਿੱਚ ਬੈਠ ਕੇ ਹੀ ਕਰ ਸਕਦੇ ਹੋ। ਇਸ ਉਪਾਅ ਦੀ ਸਭ ਤੋਂ ਵੱਡੀ ਗੱਲ ਸੰਗਤ ਜੀ, ਖਾਸ ਗੱਲ ਇਹ ਹੈ ਕਿ ਇਸ ਉਪਾਅ ਨੂੰ ਕਰਨ ਦੇ ਸਮੇਂ ਤੁਹਾਡਾ ਇੱਕ ਰੁਪਿਆ ਵੀ ਖਰਚਾ ਨਹੀਂ ਹੋਵੇਗਾ। ਇਸ ਉਪਾਅ ਨੂੰ ਤੁਸੀਂ ਆਪਣੇ ਘਰ ਵਿੱਚ ਹੀ, ਜਿੱਥੇ ਵੀ ਤੁਸੀਂ ਪਾਠ ਪੂਜਾ ਦਾ ਸਥਾਨ ਬਣਾਇਆ ਹੋਵੇਗਾ, ਜਿੱਥੇ ਤੁਸੀਂ ਬੈਠ ਕੇ ਪਰਮਾਤਮਾ ਨੂੰ ਯਾਦ ਕਰਦੇ ਹੋਵੋਗੇ। ਜੇਕਰ ਤੁਹਾਡੇ ਘਰ ਵਿੱਚ ਪਾਠ ਪੂਜਾ ਵਾਲਾ ਸਥਾਨ ਨਹੀਂ ਬਣਿਆ ਤਾਂ ਫਿਰ ਜਿੱਥੇ ਵੀ ਬੈਠ ਕੇ ਤੁਸੀਂ ਵਾਹਿਗੁਰੂ ਜੀ ਨੂੰ ਯਾਦ ਕਰਦੇ ਹੋ, ਉਸ ਸਥਾਨ ਤੇ ਵੀ ਬੈਠ ਕੇ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਕੋਈ ਵੀ ਜ਼ਿਆਦਾ ਤੁਹਾਡਾ ਖਰਚਾ ਨਹੀਂ ਹੋਣ ਵਾਲਾ, ਕੋਈ ਜ਼ਿਆਦਾ ਮਿਹਨਤ ਨਹੀਂ ਲੱਗਣ ਵਾਲੀ। ਨਾਲ ਹੀ ਨਾਲ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਇੱਕ ਰੁਪਏ ਦੀ ਚੀਜ਼ ਲੈ ਕੇ ਆਉਣ ਦੀ ਜ਼ਰੂਰਤ ਨਹੀਂ ਹੈ। ਇਸ ਉਪਾਅ ਨੂੰ ਕਿਸ ਤਰੀਕੇ ਦੇ ਨਾਲ, ਕਿਹੜੀ ਕਿਹੜੀ ਵਿਧੀ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਵਾਲੇ ਹਾਂ। ਸੰਗਤ ਜੀ, ਵੀਡੀਓ ਨੂੰ ਤੁਸੀਂ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ ਜੀ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਤੁਸੀਂ ਦੇਖਦੇ ਹੋ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵਿਆਹ ਦੇ ਰਿਸ਼ਤੇ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੇ ਵਿੱਚ ਪ੍ਰੋਬਲਮ ਦੇਖਣ ਨੂੰ ਮਿਲ ਰਹੀ ਹੈ। ਕਿਸੇ ਦਾ ਇਹ ਕਹਿਣਾ ਹੁੰਦਾ ਹੈ ਕਿ ਰਿਸ਼ਤਾ ਨਹੀਂ ਹੁੰਦਾ, ਕਿਸੇ ਦਾ ਇਹ ਕਹਿਣਾ ਹੁੰਦਾ ਹੈ ਕਿ ਵਿਆਹ ਨਹੀਂ ਹੁੰਦਾ, ਕਿਸੇ ਦਾ ਰਿਸ਼ਤਾ ਹੋ ਕੇ ਟੁੱਟ ਜਾਂਦਾ ਹੈ ਜਾਂ ਫਿਰ ਰਿਸ਼ਤਾ ਹੋ ਜਾਂਦਾ ਹੈ ਤੇ ਵਿਆਹ ਤੱਕ ਕੋਈ ਵੀ ਵਿਆਹ ਤੱਕ ਕੋਈ ਨਾ ਕੋਈ ਪ੍ਰੋਬਲਮ, ਪਰੇਸ਼ਾਨੀ ਆ ਜਾਂਦੀ ਹੈ। ਸੰਗਤ ਜੀ, ਇਹ ਸਾਰੀਆਂ ਹੀ ਪਰੇਸ਼ਾਨੀਆਂ ਦਾ ਹੱਲ ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ। ਇਸ ਕਰਕੇ ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰਕੇ ਦੇਖਿਓ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸਾਧ ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਦੇ ਦਿਨ ਸ਼ਾਮ ਦੇ ਸਮੇਂ ਕਰ ਸਕਦੇ ਹੋ। ਸ਼ਾਮ ਦੇ ਸਮੇਂ ਤੋਂ ਲੈ ਕੇ ਰਾਤ ਤੱਕ ਜਿਸ ਵੀ ਸਮੇਂ ਤੁਹਾਡੇ ਕੋਲ ਸਮਾਂ ਮਿਲਦਾ ਹੈ ਤੁਸੀਂ ਕਰ ਸਕਦੇ ਹੋ, ਪਰ ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਦੇ ਦਿਨ ਹੀ ਕਰਨਾ ਹੈ। ਤੁਸੀਂ ਕੀ ਕਰਨਾ ਹੈ ਕਿ ਸ਼ੁੱਕਰਵਾਰ ਦੇ ਦਿਨ ਸ਼ਾਮ ਦੇ ਸਮੇਂ ਜਿਸ ਸਮੇਂ ਤੁਸੀਂ ਸੌਣ ਲਈ ਜ ਸੌਣ ਲਈ ਜਾਂਦੇ ਹੋ ਆਪਣੇ ਬੈੱਡਰੂਮ ਦੇ ਵਿੱਚ, ਉਸ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਤਿੰਨ ਟੁਕੜੇ ਤੁਸੀਂ ਲੈਣੇ ਹਨ ਗੁੜ ਦੇ। ਟੁਕੜੇ ਇੰਨੇ ਵੀ ਛੋਟੇ ਨਹੀਂ ਹੋਣੇ ਚਾਹੀਦੇ ਜਿਵੇਂ ਕਿ ਨਿੰਬੂ ਦਾ ਆਕਾਰ ਹੁੰਦਾ ਹੈ, ਨਿੰਬੂ ਦਾ ਸਾਈਜ਼ ਹੁੰਦਾ ਹੈ, ਇੰਨੇ ਛੋਟੇ ਨਹੀਂ ਲੈਣੇ, ਜਿਵੇਂ ਕਿ ਸੇਬ ਦਾ ਜਿੰਨਾ ਕੁ ਸਾਈਜ਼ ਹੁੰਦਾ ਉਨੇ ਕੁ ਸਾਈਜ਼ ਦੇ ਤੁਸੀਂ ਗੁੜ ਦੇ ਚਾਰ ਗੁੜ ਦੇ ਤਿੰਨ ਟੁਕੜੇ ਲੈਣੇ ਹਨ। ਤੇ ਜਿਹੜੇ ਤੁਸੀਂ ਇਹ ਟੁਕੜੇ ਗੁੜ ਦੇ ਲਏ ਹੋਣਗੇ, ਉਹਨਾਂ ਨੂੰ ਤੁਸੀਂ ਇੱਕ ਕਟੋਰੀ ਵਿੱਚ ਰੱਖਣਾ ਹੈ। ਜਿਵੇਂ ਕਿ ਜਦੋਂ ਤੁਸੀਂ ਰਾਤ ਦੇ ਸਮੇਂ ਆਪਣੀ ਰਸੋਈ ਵਿੱਚ ਕੰਮ ਕਾਰ ਮੁਕਾ ਦਿੰਦੇ ਹੋ ਤੇ ਆਪਣਾ ਸੌਣ ਦੇ ਲਈ ਜਾਂਦੇ ਹੋ, ਤੇ ਉਸ ਸਮੇਂ ਤੁਸੀਂ ਤਿੰਨ ਗੁੜ ਦੇ ਟੁਕੜੇ ਲੈਣੇ ਹਨ ਤੇ ਉਹਨਾਂ ਟੁਕੜਿਆਂ ਨੂੰ ਅਲੱਗ-ਅਲੱਗ ਕਟੋਰੀ ਵਿੱਚ ਪਾਉਣਾ ਹੈ। ਜਿਹੜਾ ਤੀਸਰਾ ਹੋਵੇਗਾ ਉਸ ਨੂੰ ਵੀ ਤੁਸੀਂ ਅਲੱਗ ਕਟੋਰੀ ਵਿੱਚ ਪਾ ਲਓ। ਪਾਉਣ ਤੋਂ ਬਾਅਦ ਵਿੱਚ ਤੁਸੀਂ ਇੱਕ ਕੋਲ ਜਲ ਰੱਖ ਲਓ ਤੇ ਤੁਹਾਡੇ ਘਰ ਵਿੱਚ ਸ਼ੁੱਧ ਜਲ ਹੋਵੇਗਾ, ਕਿਸੇ ਵੀ ਤੀਰਥ ਸਥਾਨ ਦਾ ਧਾਰਮਿਕ ਜਲ ਹੋਵੇਗਾ, ਤੁਸੀਂ ਉਹ ਗਲਾਸ ਜਾਂ ਫਿਰ ਗੜਵੀ ਵਿੱਚ ਰੱਖ ਲਓ। ਇਸ ਤਰ੍ਹਾਂ ਜਿਹੜਾ ਇਹ ਦੋ ਟੁਕੜੇ ਤੁਸੀਂ ਰਸੋਈ ਵਿੱਚ ਰਹਿਣ ਦਿੰਦੇ ਹਨ ਤੇ ਇੱਕ ਟੁਕੜਾ ਤੁਸੀਂ ਲੈ ਕੇ ਗੁੜ ਦਾ, ਇਹ ਜਿਹੜੀ ਗੜਵੀ ਹੈ ਤੁਸੀਂ ਜਲ ਵਾਲੀ, ਇਸ ਨੂੰ ਤੁਹਾਡੇ ਘਰ ਵਿੱਚ ਜੇਕਰ ਬੱਚਾ ਹੈ ਜਿਸ ਦੇ ਵਿਆਹ ਸ਼ਾਦੀ ਨੂੰ ਰਿਸ਼ਤੇ ਨੂੰ ਲੈ ਕੇ ਮਾਤਾ ਪਿਤਾ ਪਰੇਸ਼ਾਨ ਹਨ, ਜੇਕਰ ਉਹ ਬੱਚਾ ਘਰ ਵਿੱਚ ਹੈ ਤਾਂ ਇਹ ਗੜਵੀ ਚੋਂ ਜਿਸ ਵਿੱਚ ਤੁਸੀਂ ਜਲ ਪਾਇਆ ਉਸ ਦੇ ਉੱਪਰ ਕਟੋਰੀ ਇੱਕ ਗੁੜ ਦੀ ਕਟੋਰੀ ਉੱਪਰ ਇੱਕ ਗੁੜ ਦੀ ਟੁਕੜੀ ਰੱਖ ਦਿਓ। ਉਸ ਨੂੰ ਬੱਚੇ ਦੇ ਸਿਰਹਾਣੇ ਨੀਚੇ ਰੱਖ ਆਉਣਾ ਹੈ। ਕਹਿਣ ਤੋਂ ਭਾਵ ਕਿ ਜਿਹੜੀ ਸਾਈਡ ਤੇ ਉਸ ਬੱਚੇ ਦਾ ਸਿਰ ਹੋਵੇਗਾ, ਸਿਰ ਦੇ ਨੀਚੇ ਤੁਸੀਂ ਇਸ ਗੜਵੀ ਨੂੰ ਰੱਖ ਆਉਣਾ ਹੈ। ਇਸੇ ਤਰ੍ਹਾਂ ਹੁਣ ਕਈ ਲੋਕਾਂ ਦਾ ਇਹ ਵੀ ਕਹਿਣਾ ਹੋਵੇਗਾ ਕਿ ਸਾਡੇ ਬੱਚੇ ਤਾਂ ਘਰ ਤੋਂ ਬਾਹਰ ਰਹਿੰਦੇ ਹਨ ਜਾਂ ਫਿਰ ਵਿਦੇਸ਼ ਵਿੱਚ ਰਹਿੰਦੇ ਹਨ, ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਬੱਚੇ ਘਰ 'ਚ ਨਹੀਂ ਰਹਿੰਦੇ, ਵਿਦੇਸ਼ ਰਹਿੰਦੇ ਨੇ, ਤਾਂ ਤੁਸੀਂ ਇਸ ਸੇਮ ਪ੍ਰੋਸੈਸ ਦੇ ਨਾਲ ਇੱਕ ਗੜਵੀ ਤੇ ਇੱਕ ਟੁਕੜੀ ਗੁੜ ਦੀ ਕਟੋਰੀ ਦੇ ਵਿੱਚ ਪਾ ਕੇ ਇਸ ਨੂੰ ਤੁਸੀਂ ਸੌਣ ਦੇ ਸਮੇਂ ਆਪਣੇ ਸਿਰਹਾਣੇ ਦੇ ਨੀਚੇ ਰੱਖ ਕੇ ਸੌਂ ਸਕਦੇ ਹੋ। ਜੇਕਰ ਤੁਹਾਡੇ ਬੱਚੇ ਘਰ ਵਿੱਚ ਤੁਹਾਡੇ ਕੋਲ ਨਹੀਂ ਰਹਿੰਦੇ, ਇਸੇ ਤਰ੍ਹਾਂ ਸਿਰਹਾਣੇ ਨੀਚੇ ਰੱਖ ਕੇ ਜਿਵੇਂ ਤੁਸੀਂ ਰਾਤ ਦੇ ਸਮੇਂ ਸੌਂ ਜਾਓਗੇ ਤੇ ਸਵੇਰੇ ਉੱਠ ਕੇ ਤੁਸੀਂ ਆਪਣਾ ਨਹਾ ਧੋ ਕੇ, ਨਹਾਉਣ ਧੋਣ ਤੋਂ ਬਾਅਦ ਸਭ ਤੋਂ ਪਹਿਲਾਂ ਜਿਹੜੀ ਵੀ ਤੁਹਾਡੇ ਘਰ ਮਾਤਾ ਜੀ ਦੀ ਤਸਵੀਰ ਹੈ, ਤੁਸੀਂ ਉਹਨਾਂ ਦੀ ਤਸਵੀਰ ਦੇ ਸਾਹਮਣੇ ਬੈਠ ਜਾਣਾ ਹੈ। ਤੇ ਇਸ ਤੋਂ ਇਲਾਵਾ ਅਗਰ ਤੁਸੀਂ ਆਪਣੇ ਘਰ ਵਿੱਚ ਇੱਕ ਦਿਨ ਪਹਿਲਾਂ ਸ਼ਾਮ ਨੂੰ ਠੰਡਾ ਭੋਜਨ ਬਣਾਇਆ ਹੋਇਆ ਹੈ, ਤਾਂ ਤੁਸੀਂ ਕੀ ਕਰਨਾ, ਉਸ ਬਾਸੀ ਭੋਜਨ ਦੇ ਨਾਲ ਮਾਤਾ ਨੂੰ ਭੋਗ ਲਗਵਾਉਣਾ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਆਪਣੇ ਘਰ ਵਿੱਚ ਭੋਜਨ ਨਹੀਂ ਤਿਆਰ ਕੀਤਾ ਹੋਵੇਗਾ, ਇੱਕ ਦਿਨ ਪਹਿਲਾਂ, ਤਾਂ ਤੁਸੀਂ ਕੀ ਕਰਨਾ, ਜੋ ਰਾਤ ਦੇ ਸਮੇਂ ਰਸੋਈ ਦੇ ਵਿੱਚ ਦੋ ਟੁਕੜੇ ਗੁੜ ਦੇ ਛੱਡੇ ਸਨ, ਉਹਨਾਂ ਵਿੱਚੋਂ ਇੱਕ ਕਟੋਰੀ ਤੇ ਇੱਕ ਗੁੜ ਦਾ ਟੁਕੜਾ ਤੁਸੀਂ ਚੁੱਕ ਕੇ ਲਿਆ ਕੇ ਮਾਤਾ ਨੂੰ ਉਸ ਗੁੜ ਦਾ ਭੋਗ ਲਗਵਾ ਦੇਣਾ ਹੈ। ਇਸੇ ਤਰ੍ਹਾਂ ਭੋਗ ਲਗਵਾਉਣ ਤੋਂ ਬਾਅਦ ਦੇ ਵਿੱਚ ਉਸ ਗੁੜ ਦੇ ਟੁਕੜੇ ਨੂੰ ਤੁਸੀਂ ਪ੍ਰਸ਼ਾਦ ਦੇ ਤੌਰ 'ਤੇ ਸਾਰੇ ਪਰਿਵਾਰ ਦੇ ਵਿੱਚ ਵਰਤਾ ਦੇਣਾ ਹੈ, ਉਸ ਨੂੰ ਤੁਸੀਂ ਖਾ ਸਕਦੇ ਹੋ। ਤੇ ਇਸ ਤੋਂ ਬਾਅਦ ਦੇ ਵਿੱਚ ਤੁਸੀਂ ਮਾਤਾ ਦੇਵੀ ਨੂੰ ਇੱਕ ਠੰਡਾ ਦੀਪਕ ਵੀ ਅਰਪਿਤ ਕਰ ਸਕਦੇ ਹੋ। ਉਹ ਕਿਸ ਤਰੀਕੇ ਨਾਲ ਕਿ ਉਹ ਇਸ ਤਰ੍ਹਾਂ ਕਿ ਤੁਸੀਂ ਇੱਕ ਆਟੇ ਦਾ ਦੀਵਾ ਤਿਆਰ ਕਰ ਲਵੋ, ਉਸ ਵਿੱਚ ਬੱਤੀ ਲਗਾ ਕੇ ਤਾਂ ਸਰ੍ਹੋਂ ਦੇ ਤੇਲ ਪਾ ਕੇ ਜਾਂ ਫਿਰ ਘਿਓ ਪਾ ਕੇ ਤੁਸੀਂ ਮਾਤਾ ਦੇਵੀ ਦੇ ਅੱਗੇ ਅਰਪਿਤ ਕਰ ਦੇਣਾ ਹੈ, ਉਸ ਨੂੰ ਜਲਾਉਣਾ ਨਹੀਂ ਹੈ। ਇਸ ਤਰੀਕੇ ਦੇ ਨਾਲ ਠੰਡਾ ਦੀਵਾ ਅਰਪਿਤ ਕਰਨਾ ਹੈ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡੇ ਨੇੜੇ ਤੇੜੇ ਆਸ-ਪਾਸ ਕਿਤੇ ਸ਼ੀਤਲਾ ਮਾਤਾ ਜੀ ਦਾ ਮੰਦਿਰ ਹੈ, ਤਾਂ ਤੁਸੀਂ ਇਹ ਜੋ ਗੁੜ ਹੈ ਤੇ ਜੋ ਵੀ ਭੋਜਨ ਤਿਆਰ ਕੀਤਾ ਹੋਵੇਗਾ, ਜੋ ਤੁਸੀਂ ਇਹ ਖੰਡ ਦੀਵਾ ਤਿਆਰ ਕੀਤਾ ਹੈ, ਇਹ ਸਭ ਕੁਝ ਉਸ ਮੰਦਿਰ 'ਚ ਜਾ ਕੇ ਮਾਤਾ ਨੂੰ ਅਰਪਿਤ ਕਰਕੇ ਆ ਸਕਦੇ ਹੋ। ਇਸੇ ਤਰ੍ਹਾਂ ਜੇਕਰ ਤੁਸੀਂ ਘਰ ਵਿੱਚ ਅਰਪਿਤ ਕਰ ਰਹੇ ਹੋ ਤਾਂ ਜਾਂ ਫਿਰ ਮੰਦਿਰ ਵਿੱਚ ਜਾ ਕੇ ਅਰਪਿਤ ਕਰ ਰਹੇ ਹੋ, ਤਾਂ ਆਪਣੇ ਬੱਚਿਆਂ ਦੇ ਵਿਆਹ ਦੇ ਲਈ ਤੁਸੀਂ ਮਾਤਾ ਸ਼ੀਤਲਾ ਜੀ ਦੇ ਅੱਗੇ ਅਰਦਾਸ ਕਰਨੀ ਹੈ। ਇਸ ਤਰੀਕੇ ਨਾਲ ਅਰਦਾਸ ਕਰਨੀ ਕਿ ਵਿਆਹ ਦਾ ਯੋਗ ਬਣੇ ਤੇ ਜਿੰਨੀਆਂ ਵੀ ਵਿਆਹ ਦੇ ਵਿੱਚ ਪ੍ਰੋਬਲਮ ਪਰੇਸ਼ਾਨੀਆਂ ਆ ਰਹੀਆਂ ਨੇ, ਉਹ ਸਾਰੀਆਂ ਦੂਰ ਹੋਣ। ਇਸੇ ਤਰ੍ਹਾਂ ਆਪਣੇ ਬੱਚਿਆਂ ਦੇ ਵਿਆਹ ਦੀ ਪ੍ਰਾਰਥਨਾ ਕਰਦੇ ਸਮੇਂ ਤੁਰੰਤ ਤੁਹਾਡੇ ਘਰ ਵਿੱਚ ਮੰਗਲ ਕਿਰਿਆਵਾਂ ਸ਼ੁਰੂ ਹੋ ਜਾਣਗੀਆਂ। ਤੇ ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਮਾਤਾ ਸ਼ੀਤਲਾ ਅੱਗੇ ਪ੍ਰਾਰਥਨਾ ਕਰਨੀ। ਇਸ ਤੋਂ ਇਲਾਵਾ ਤੁਸੀਂ ਇਸ ਵੀਡੀਓ ਦੇ ਵਿੱਚ ਅਸੀਂ ਇੱਕ ਮੰਤਰ ਵੀ ਦੱਸਾਂਗੇ, ਜਿਸ ਮੰਤਰ ਨੂੰ ਤੁਸੀਂ ਸੱਤ ਵਾਰ ਬੋਲਣਾ ਹੈ। ਸੱਤ ਵਾਰ ਤੁਸੀਂ ਬੋਲਣਾ ਹੀ ਬੋਲਣਾ ਹੈ। ਇਸ ਤੋਂ ਇਲਾਵਾ ਤੁਸੀਂ ਗਿਆਰਾਂ ਵਾਰ ਜਾਂ ਫਿਰ ਉਸ ਤੋਂ ਵੱਧ ਵੀ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਨਹੀਂ ਤਾਂ ਸੱਤ ਵਾਰ ਤਾਂ ਕਰਨਾ ਹੀ ਕਰਨਾ ਹੈ। ਮੰਤਰ ਦਾ ਜਾਪ ਹੈ ਓਮ ਸ਼ੀਤਲਾਏ ਨਮੇ। ਇਸ ਤਰੀਕੇ ਦੇ ਨਾਲ ਤੁਸੀਂ ਸੱਤ ਵਾਰ, ਗਿਆਰਾਂ ਵਾਰ ਜਾਂ ਵੱਧ ਤੋਂ ਵੱਧ ਤੁਸੀਂ ਬੋਲ ਸਕਦੇ ਹੋ। ਬਹੁਤ ਹੀ ਆਸਾਨ ਮੰਤਰ ਹੈ ਤੇ ਤੁਸੀਂ ਇਸ ਮੰਤਰ ਦਾ ਜਾਪ ਆਸਾਨੀ ਨਾਲ ਕਰ ਸਕਦੇ ਹੋ। ਇਸ ਤੋਂ ਬਾਅਦ ਵਿੱਚ ਤੁਸੀਂ ਕੀ ਕਰਨਾ, ਦੂਸਰਾ ਟੁਕੜਾ ਜੋ ਇੱਕ ਬਚ ਗਿਆ ਸੀ, ਇੱਕ ਟੁਕੜਾ ਤਾਂ ਤੁਸੀਂ ਰਾਤ ਨੂੰ ਸੌਣ ਦੇ ਸਮੇਂ ਸਿਰਹਾਣੇ ਨੀਚੇ ਰੱਖਿਆ ਸੀ ਪਾਣੀ ਦੀ ਗੜਵੀ ਦੇ ਨਾਲ, ਦੂਸਰੇ ਟੁਕੜੇ ਦਾ ਤੁਸੀਂ ਮਾਤਾ ਨੂੰ ਭੋਗ ਲਗਵਾਇਆ ਸੀ ਤੇ ਜੋ ਬਾਕੀ ਤੀਸਰਾ ਟੁਕੜਾ ਬਚ ਗਿਆ ਸੀ ਗੁੜ ਦਾ, ਉਸ ਨੂੰ ਲਿਆ ਕੇ ਆਪਣੇ ਹੱਥ ਵਿੱਚ ਲੈ ਕੇ ਤੇ ਆਪਣੇ ਮਨ ਹੀ ਮਨ ਆਪਣੇ ਬੱਚਿਆਂ ਦੇ ਵਿਆਹ ਦੇ ਲਈ ਤੁਸੀਂ ਅਰਦਾਸ ਕਰਨੀ ਹੈ। ਤੇ ਜੋ ਵੀ ਰੁਕਾਵਟਾਂ ਤੁਹਾਡੇ ਬੱਚੇ ਦੇ ਵਿਆਹ ਵਿੱਚ ਆਉਂਦੀਆਂ ਨੇ, ਉਹਨਾਂ ਬਾਰੇ ਵੀ ਤੁਸੀਂ ਬੋਲ ਦੇਣਾ ਹੈ ਆਪਣੇ ਮਨ ਹੀ ਮਨ। ਤੇ ਇਸ ਤਰ੍ਹਾਂ ਆਪਣੀ ਪ੍ਰਾਰਥਨਾ ਕਰਨ ਤੋਂ ਬਾਅਦ ਵਿੱਚ ਉਸ ਗੁੜ ਦੇ ਟੁਕੜੇ ਨੂੰ ਆਪਣੇ ਘਰ ਤੋਂ ਬਾਹਰ, ਜਿਵੇਂ ਕਿ ਅਵਾਰਾ ਕਈ ਵਾਰ ਗਾਵਾਂ ਆਪਾਂ ਦੇਖਦੇ ਹਾਂ ਤੁਰੀਆਂ ਫਿਰਦੀਆਂ, ਉਹਨੂੰ ਤੁਸੀਂ ਉਸ ਟੁਕੜੇ ਨੂੰ ਖਵਾ ਦੇਣਾ ਹੈ। ਇਸ ਤਰ੍ਹਾਂ ਇਸ ਗੱਲ ਨੂੰ ਧਿਆਨ ਵਿੱਚ ਰੱਖਣਾ ਕਿ ਗੁੜ ਦੇ ਟੁਕੜੇ ਨੂੰ ਤੁਸੀਂ ਗਾਂ ਨੂੰ ਹੀ ਖਿਲਾਉਣਾ ਹੈ, ਇਹ ਨਹੀਂ ਕਿ ਕੋਈ ਵੀ ਹੋਰ ਜਾਨਵਰ ਜਾਂ ਪਸ਼ੂ ਹੋਵੇਗਾ ਤੁਸੀਂ ਉਸ ਨੂੰ ਖਵਾ ਦਿਓ, ਗਾਂ ਨੂੰ ਹੀ ਖਵਾਉਣਾ ਹੈ। ਇਸ ਤਰੀਕੇ ਦੇ ਨਾਲ ਤਿੰਨੇ ਗੁੜ ਦੇ ਟੁਕੜੇ ਜਿਹੜੇ ਅਸੀਂ ਲਏ ਸੀ, ਉਹਨਾਂ ਦਾ ਇਸ ਤਰੀਕੇ ਦੇ ਨਾਲ ਅਲੱਗ-ਅਲੱਗ ਪ੍ਰਯੋਗ ਕਰਨਾ। ਜੇਕਰ ਤੁਹਾਡੇ ਘਰ ਦੇ ਵਿੱਚ ਆਸ-ਪਾਸ ਗਊਆਂ ਤੁਹਾਨੂੰ ਨਹੀਂ ਦਿਖਾਈ ਦਿੰਦੀਆਂ, ਤੁਸੀਂ ਗਊਆਂ ਤੁਸੀਂ ਗਊਸ਼ਾਲਾ ਵੀ ਜਾ ਕੇ ਖਵਾ ਸਕਦੇ ਹੋ। ਇਸ ਤਰੀਕੇ ਦੇ ਨਾਲ ਜਦੋਂ ਇਹ ਗੁੜ ਦਾ ਟੁਕੜਾ ਗਾਂ ਨੂੰ ਖਿਲਾਉਂਦੇ ਹੋ ਤਾਂ ਉਸ ਸਮੇਂ ਵੀ ਤੁਸੀਂ ਮਨ ਹੀ ਮਨ ਮਾਤਾ ਸ਼ੀਤਲਾ ਤੇ ਗਊ ਮਾਤਾ ਜੀ ਦੇ ਅੱਗੇ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਦੀਆਂ ਰੁਕਾਵਟਾਂ ਦੀ ਪ੍ਰਾਰਥਨਾ ਕਰਨੀ ਹੈ, ਕਿਉਂਕਿ ਅਸੀਂ ਜਿਸ ਮਾਤਾ ਦੇਵੀ ਦੀ ਆਰਾਧਨਾ ਕਰ ਰਹੇ ਹਾਂ ਉਹ ਮਾਤਾ ਦੇਵੀ ਗਊ ਮਾਤਾ ਦੇ ਵਿੱਚ ਵੀ ਵਾਸ ਕਰਦੀ ਹੈ। ਇਸ ਤਰ੍ਹਾਂ ਹੁਣ ਬਾਕੀ ਸਾਡੇ ਕੋਲ ਰਹਿ ਗਿਆ ਹੈ ਉਹ ਪਾਣੀ ਅਸੀਂ ਭਰ ਕੇ ਜੋ ਰੱਖਿਆ ਸੀ, ਉਸ ਦਾ ਕੀ ਕਰਨਾ, ਉਹ ਦੱਸਣ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਜਿਹੜੇ ਬੱਚਿਆਂ ਦੇ ਵਿਆਹ ਵਿੱਚ ਰੁਕਾਵਟਾਂ ਆਉਂਦੀਆਂ ਨੇ, ਅਗਰ ਉਹ ਇਸ ਉਪਾਅ ਨੂੰ ਖੁਦ ਕਰਨਾ ਚਾਹੁੰਦੇ ਹਨ ਤਾਂ ਉਹ ਖੁਦ ਉਹ ਖੁਦ ਵੀ ਕਰ ਸਕਦੇ ਹਨ। ਜੇਕਰ ਮਾਤਾ ਪਿਤਾ ਆਪਣੇ ਬੱਚਿਆਂ ਲਈ ਜਾਂ ਭੈਣ ਭਰਾ ਕਰਨਾ ਚਾਹੁੰਦੇ ਹਨ ਤਾਂ ਉਹ ਵੀ ਕਰ ਸਕਦੇ ਹਨ। ਇਸ ਤਰ੍ਹਾਂ ਉਹ ਪਾਣੀ ਦੀ ਗੜਵੀ ਜਿਹੜਾ ਸਾਡੇ ਕੋਲ ਟੁਕੜਾ ਹੋਵੇਗਾ, ਉਹ ਮਾਤਾ ਪਿਤਾ ਜੇਕਰ ਉਪਾਅ ਕਰ ਰਹੇ ਨੇ ਤਾਂ ਉਹ ਲਿਆ ਕੇ ਗੁੜ ਦੇ ਟੁਕੜੇ ਨੂੰ ਆਪਣੇ ਬੱਚਿਆਂ ਦੇ, ਜਿਸ ਬੱਚੇ ਦੇ ਲਈ ਉਪਾਅ ਕਰ ਰਹੇ ਹਨ, ਉਹਦੇ ਉੱਪਰ ਤੋਂ ਸਿਰ ਤੋਂ ਸੱਤ ਵਾਰ ਇਸ ਗੁੜ ਨੂੰ ਵਾਰ ਲੈਣਾ ਹੈ। ਇਸ ਤੋਂ ਇਲਾਵਾ ਜੇਕਰ ਬੱਚੇ ਤੁਹਾਡੇ ਘਰ ਵਿੱਚ ਨਹੀਂ ਹਨ ਤਾਂ ਤੁਸੀਂ ਉਹਨਾਂ ਦੀ ਤਸਵੀਰ ਦੇ ਉੱਪਰੋਂ ਵੀ ਵਾਰ ਸਕਦੇ ਹੋ ਜਾਂ ਫਿਰ ਕੱਪੜਿਆਂ ਉੱਪਰੋਂ ਵੀ ਵਾਰ ਸਕਦੇ ਹੋ। ਇਸ ਤਰ੍ਹਾਂ ਸਿਰ ਤੋਂ ਵਾਰਨ ਤੋਂ ਬਾਅਦ ਦੇ ਵਿੱਚ ਜਿਹੜਾ ਉਹ ਗੁੜ ਦਾ ਟੁਕੜਾ ਹੋਵੇਗਾ, ਉਹ ਤੁਸੀਂ ਕੁੱਤੇ ਨੂੰ ਖਿਲਾਉਣਾ ਹੈ ਤੇ ਜਿਹੜੇ ਲੋਕਾਂ ਦੇ ਘਰ ਦੇ ਆਸ-ਪਾਸ ਕੁੱਤੇ ਆਸਾਨੀ ਦੇ ਨਾਲ ਤੁਰੇ ਫਿਰਦੇ ਹਨ, ਉਹ ਤਾਂ ਇਸ ਗੁੜ ਨੂੰ ਕੁੱਤੇ ਨੂੰ ਖਵਾਉਣਾ ਹੈ। ਇਸ ਤੋਂ ਇਲਾਵਾ ਜਿਹੜੇ ਲੋਕਾਂ ਦੇ ਆਸ-ਪਾਸ ਕੋਈ ਵੀ ਉਹਨੂੰ ਕੁੱਤਾ ਦਿਖਾਈ ਨਹੀਂ ਦਿੰਦਾ, ਉਹ ਇਸ ਗੁੜ ਦੇ ਟੁਕੜੇ ਨੂੰ ਕਿਸੇ ਵੀ ਦਰਖਤ ਦੇ ਨੀਚੇ ਰੱਖ ਕੇ ਆ ਸਕਦੇ ਹਨ। ਉੱਥੇ ਛੋਟੇ-ਛੋਟੇ ਕੀੜੇ ਹੁੰਦੇ ਹਨ ਜਿਹੜੇ ਉਸ ਗੁੜ ਨੂੰ ਟੁਕੜੇ ਨੂੰ ਖਾ ਲੈਣਗੇ। ਪਰ ਤੁਸੀਂ ਇਹ ਗੁੜ ਦਾ ਟੁਕੜਾ ਰੱਖਦੇ ਸਮੇਂ ਪ੍ਰਾਰਥਨਾ ਜ਼ਰੂਰ ਕਰਨੀ ਆਪਣੇ ਬੱਚਿਆਂ ਦੇ ਵਿਆਹ ਨੂੰ ਲੈ ਕੇ। ਇਸੇ ਤਰ੍ਹਾਂ ਜਿਹੜੀ ਸਾਡੇ ਕੋਲ ਇੱਕ ਗੜਵੀ ਜਲ ਵਾਲੀ ਰਹਿ ਗਈ, ਉਸ ਦਾ ਤੁਸੀਂ ਆਪਣੇ ਪੂਰੇ ਘਰ ਦੇ ਵਿੱਚ ਛਿੜਕਾਅ ਕਰਨਾ ਹੈ, ਮੇਨ ਗੇਟ 'ਤੇ ਵੀ ਕਰਨਾ ਹੈ ਤੇ ਆਪਣੇ ਪਰਿਵਾਰ ਦੇ ਮੈਂਬਰਾਂ ਤੇ ਬੱਚਿਆਂ ਦੇ ਉੱਪਰ ਵੀ ਕਰਨਾ ਹੈ ਤੇ ਆਪਣੇ ਉੱਪਰ ਵੀ। ਉਹ ਸਾਰੇ ਚੱਲਦੇ ਤੁਸੀਂ ਇਸ ਤਰੀਕੇ ਨਾਲ ਆਪਣੇ ਘਰ ਤੇ ਆਪਣੇ ਪਰਿਵਾਰ ਦੇ ਉੱਪਰ ਛਿੜਕਾਅ ਕਰ ਲੈਣਾ ਹੈ। ਇੱਕ ਵਾਰ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ। ਤੁਸੀਂ ਇਸ ਉਪਾਅ ਨੂੰ ਕਰ ਲਓਗੇ, ਤੁਰੰਤ ਤੁਹਾਡੇ ਵਿਆਹ ਦੇ ਯੋਗ ਬਣਨੇ ਸ਼ੁਰੂ ਹੋ ਜਾਣਗੇ ਤੇ ਜਿੰਨੀਆਂ ਵੀ ਤੁਹਾਡੇ ਵਿਆਹ ਦੇ ਰਿਸ਼ਤੇ ਵਿੱਚ ਰੁਕਾਵਟਾਂ ਆ ਰਹੀਆਂ ਹਨ, ਮੁਸ਼ਕਲਾਂ ਆ ਰਹੀਆਂ ਹਨ, ਉਹ ਸਾਰੀਆਂ ਤੁਰੰਤ ਦੂਰ ਹੋਣਗੀਆਂ। ਇਹ ਸੀ ਸਾਡੀ ਅੱਜ ਦੀ ਵੀਡੀਓ ਦਾ ਛੋਟਾ ਜਿਹਾ ਉਪਾਅ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।